ਬੰਦ ਦਰਵਾਜ਼ੇ ਦੇ ਅੰਦਰ ਇੱਕ ਬਜ਼ੁਰਗ ਜੋੜਾ ਕੂਕਦਾ ਪਿਆ, ਰੋਂਦਾ ਪਿਆ ਕਿ ਸਾਨੂੰ ਸਾਡੇ ਪੋਤੇ ਦੇ ਨਾਲ ਮਿਲਾ ਦਿੱਤਾ ਜਾਵੇ, ਕਿਉਂਕਿ ਜਦੋਂ ਰਿਸ਼ਤੇ ਟੁੱਟ ਜਾਂਦੇ ਆ, ਪਿਓ ਵੀ ਕਿਤੇ ਵਿਆਹ ਕਰਾ ਸਕਦਾ, ਮਾਂ ਵੀ ਕਰਵਾ ਸਕਦੀ ਹੈ, ਪਰ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਿਵੇਂ ਹੁੰਦੀ ਆ, ਤੁਹਾਨੂੰ ਮੈਂ ਦੱਸੂਗਾ। ਆ ਜਾ ਵੀਰੇ, ਖਿੱਚ ਕੇ ਆ ਜਾ।
ਇਹ ਹੱਥ ਜੋੜਦੇ ਆ, ਸਾਨੂੰ ਬੱਚਾ ਮਿਲਾ।
ਰੋਵੋ ਨਾ ਬਾਪੂ ਜੀ, ਰੋਵੋ ਨਾ, ਰੋਵੋ ਨਾ।
ਆਪਣੇ ਘਰੇ ਹੀ ਆਉਣਾ।
ਰੋਵੋ ਨਾ, ਗੱਲ ਕਰੋ ਤੁਸੀਂ, ਰੋਵੋ ਨਾ। ਬਾਪੂ ਜੀ ਦਾ ਨਾਮ ਸਰਜੀਤ ਸਿੰਘ ਆ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਇਹ ਖੀਵਾ ਤੇ ਨਾਲ ਮਾਤਾ ਜੀ ਖੜੇ ਨੇ। ਇਹਨਾਂ ਦਾ ਬੇਟਾ ਪੰਜ ਲੜਕੀਆਂ ਤੋਂ ਬਾਅਦ ਹੋਇਆ, ਜਿਹਦਾ ਨਾਮ ਮਨਜਿੰਦਰ ਸਿੰਘ ਆ ਬਾਪੂ ਜੀ, ਮਨਜਿੰਦਰ ਸਿੰਘ। ਫਰਾਂਸ ਦੇ ਵਿੱਚ ਉਹ ਰਹਿੰਦਾ ਗਾ। ਗੱਲਬਾਤ ਆਪਾਂ ਪੁੱਛ ਲੈਂਦੇ ਆ, ਲੜਕੇ ਦਾ ਵਿਆਹ ਕਦੋਂ ਹੋਇਆ ਸੀ ਜੀ?
ਇਹ ਆਪਣੇ 16 ਦੇ ਵਿੱਚ ਹੋਇਆ ਜੀ।
2016?
2016, ਨਹੀਂ, 15 ਚ।
15 ਚ ਹੋਇਆ।
15 ਜਾਂ 16 ਚ ਕਾਕਾ ਹੋਇਆ ਵਾ।
ਤੇ ਤਲਾਕ ਕਦੋਂ ਹੋ ਜਾਂਦਾ?
ਤਲਾਕ ਆ ਜਿਹੜਾ ਵਾ ਇਸ ਤਰੀਕ ਦੇ ਉੱਤੇ ਆ ਕੇ ਹੁੰਦਾ ਵਾ, ਜਿਹੜੀ ਕਾਗਜ਼ਾਂ ਦੇ ਵਿੱਚ ਤਰੀਕ ਇੱਥੇ 12 ਆ, ਇੱਥੇ ਇਹਦੇ ਵਿੱਚ ਆ ਵੇਖੋ।
ਅੱਛਾ, 23 ਦੇ ਵਿੱਚ ਹੁੰਦਾ।
12 ਹਾਂ।
23, 27 ਮਾਰਚ 2023 ਨੂੰ।
ਹਾਂਜੀ।
ਹੈ ਜੀ?
ਹਾਂਜੀ।
ਇੱਕ ਮਿੰਟ, ਮੈਂ ਦੇਖ ਵੀ ਲੈਣਾ, ਤੁਹਾਡੇ ਨਾਲ ਕਲੀਅਰ ਵੀ ਕਰ ਦੂੰਗਾ ਕਿਹੜੀ ਤਰੀਕ ਤੇ ਜਿਹੜਾ ਇਹ।
ਉਸੇ ਦਿਨ ਦਾ ਹੀ ਆ।
ਉਸੇ ਦਿਨ ਦਾ ਹੀ ਆ।
ਹਾਂਜੀ।
ਇਹ ਇੱਕੋ ਦਿਨ ਦਾ ਹੀ ਆ।
ਇੱਕੋ ਦਿਨ ਦਾ ਹੀ।
2015 ਦੇ ਵਿੱਚ ਇਹਨਾਂ ਦੇ ਲੜਕੇ ਦਾ ਵਿਆਹ ਹੁੰਦਾ ਤੇ 2023 ਦੇ ਵਿੱਚ ਤਲਾਕ ਹੋ ਜਾਂਦਾ। ਤਕਰੀਬਨ 8-9 ਸਾਲਾਂ ਤੋਂ ਬਾਅਦ ਹੀ ਇਹ ਜਿਹੜਾ ਰਿਸ਼ਤਾ ਉਹ ਸਦਾ ਦੇ ਵਾਸਤੇ ਟੁੱਟ ਜਾਂਦਾ। ਟੁੱਟਣ ਦਾ ਕੀ ਕਾਰਨ ਰਿਹਾ ਜੀ?
ਟੁੱਟਣ ਦਾ ਕੋਈ ਕਾਰਨ ਨਹੀਂ ਜੀ, ਗੱਲ ਇਹ ਜਾਂਦੀ ਰਹੀ ਆ ਤੇ ਬਸ ਨਿੱਕੀ ਨਿੱਕੀ ਗੱਲ ਤੋਂ ਆਪਾਂ ਸਾਡੇ ਗਾੜੀ ਬੋਲੀ ਨਹੀਂ ਜੀ। ਅਸੀਂ ਝੂਠ ਮਾਰੀਏ, ਭਰੇ ਭਾਗ 'ਚ ਖੜੇ ਆ। ਨਹੀਂ ਉਹਨੇ ਕੋਈ ਦਿਲ ਦੀ ਗੱਲ ਦੱਸੀ ਤੇ ਨਹੀਂ ਕੋਈ ਕੀਤਾ। ਭੈਣ ਦੇ ਵਿਆਹ ਦੇ ਉੱਤੇ ਗਈ ਆ, ਮੈਂ ਰਿਸ਼ਤਾ ਕਰਾਇਆ, ਵਿਆਹ ਕੀਤਾ ਕੁੜੀ ਦਾ, ਇੱਥੇ ਹੀ ਮੰਗਣੀ ਕੀਤੀ, ਕੋਲੋਂ ਖਰਚਾ ਲਾ ਕੇ ਸਭ ਕੁਛ। ਉਦੋਂ ਗਈ ਤੇ ਜਦੋਂ ਸਾਡੀ ਗੁੱਡੀ ਢਿੱਲੀ ਹਸਪਤਾਲ ਦਾਖਲ ਸੀ ਤੇ ਅਸੀਂ ਜੰਜ ਲੈ ਕੇ ਗਏ ਆ ਤੇ ਜੰਜ ਵਿਆਹ ਕੇ ਅਸੀਂ ਉਹ ਦੂਜੀ ਕੁੜੀ ਲੈ ਆਏ ਆ। ਇਹਦੀ ਮੰਮੀ ਕਹਿਣ ਲੱਗੀ ਵੀ ਤੁਸੀਂ ਦਿਹਾੜੀ ਡੰਗ ਰਹਿਣ ਦਿਓ, ਸਾਂਭਾ ਸੁੱਤਾ ਕਰੂਗੀ। ਪਹਿਲੀ ਵਾਰ ਉਦੋਂ ਗਈ ਰਹਿ ਪਈ, ਮੁੜ ਕੇ ਦੂਜੀ ਵਾਰ ਫੇਰ ਗਈ ਆ ਸਾਲ ਕੁ ਬਾਅਦ। ਸਾਲ ਕੁ ਬਾਅਦ ਗਈ ਆ ਤੇ ਮੁੜ ਕੇ ਮੁੰਡਾ ਨਾਲ ਗਿਆ, ਮੁੰਡੇ ਨੂੰ ਮੋੜਤਾ, ਫੇਰ ਆਈ ਨਹੀਂ। ਆਈ ਨਹੀਂ, ਫਿਰ ਦੋ ਤਿੰਨ ਵਾਰ ਮੇਰੇ ਤੇ ਥਾਣਿਆਂ ਦੇ ਵਿੱਚ ਕੇਸ ਕੀਤੇ ਨਾ, ਹਿਮਾਚਲ ਦੇ ਵਿੱਚ ਰੇ ਸ਼ਹਿਰ ਆ ਉੱਥੇ ਪਿੰਡ, ਉੱਥੇ ਤਲਵਾੜੇ ਤੋਂ ਅਗਲੇ ਪਾਸੇ, ਉੱਥੇ ਥਾਣੇ 'ਚੋਂ ਥਾਣੇਦਾਰ ਸਾਨੂੰ ਸੱਦਦਾ ਰਿਹਾ। ਮੈਂ ਚੌਂ ਚੌਂ ਪਿੰਡਾਂ ਦੀਆਂ ਪੰਚਾਇਤਾਂ ਲੈ ਕੇ ਜਾਂਦਾ ਰਿਹਾ। ਜਦੋਂ ਵੀ ਕੋਈ ਭੈਣ ਭਰਾ ਮੈਨੂੰ ਕਹਵੇ, ਮੈਂ ਉਹ ਬੰਦੇ ਇਕੱਠੇ ਕਰਕੇ ਕੈਮਰੇ ਗਾੜੀ ਵੀ ਕਰ ਦੂੰ।
ਤੇ ਤੁਹਾਡੇ ਬੇਟੇ ਨੂੰ ਵਿਆਹ ਤੋਂ ਬਾਅਦ ਕਿੰਨਾ ਟਾਈਮ ਬਾਅਦ ਉਹ ਬਾਹਰ ਚਲਾ ਗਿਆ ਸੀ?
ਵਿਆਹ ਤੋਂ ਕਾਕਾ ਹੋਏ ਤੋਂ ਉਹ, ਮਤਲਬ ਇਹ 18 ਜਾਂਦਾ ਜੀ ਕਾਕਾ।
ਉਹਦੇ ਹੁੰਦਿਆਂ ਹੀ ਗਈ ਹੋਈ ਸੀ।
ਉਹਦੇ ਹੁੰਦਿਆਂ ਗਈ।
ਜੀ, ਉਰੇ ਨੂੰ ਹੋ ਜਾਓ ਮਾਤਾ ਜੀ। ਕੀ ਨਾਮ ਆ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ। ਮਾਤਾ ਜੀ, 2018 ਚ ਬੇਟਾ ਬਾਹਰ ਚਲਾ ਗਿਆ?
ਹਾਂ, 18 ਚ ਗਿਆ।
18 ਚ ਗਿਆ।
ਅੱਛਾ, ਉਸ ਤੋਂ ਬਾਅਦ ਹੁਣ ਇੱਕ ਅੱਧੀ ਵਾਰੀ ਆਇਆ ਜਾਂ ਹਜੇ ਆਇਆ?
ਨਹੀਂ, ਹਾਲੇ ਪੱਕਾ ਨਹੀਂ ਗਾ, ਹਾਲੇ ਕੱਚਾ ਵਾ।
ਕਿਹੜੀ ਕੰਟਰੀ ਗਿਆ?
ਪੁਰਤਗਾਲ।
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 ਪੁਰਤਗਾਲ ਦੇ ਵਿੱਚ ਗਿਆ, 2018 ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਨਹੀਂ ਆਇਆ। ਤੇ ਫਿਰ ਜਿਹੜਾ ਇਹ ਪੰਚਾਇਤੀ ਤੁਹਾਡਾ ਇਹ ਤਲਾਕ ਹੋਇਆ, ਇਹ ਬਸ ਉਹਦੇ ਬਾਹਰ ਬੈਠੇ ਹੀ ਹੋ ਗਿਆ ਸੀ?
ਹਾਂਜੀ,
ਹਾਂਜੀ।
ਉਹਦੇ ਬਾਹਰ ਬੈਠਿਆ ਹੋਇਆ ਜੀ। ਇਦਾਂ ਹੋਇਆ ਨਾ ਵੀ ਨਹੀਂ ਆਉਂਦੀ, ਨਹੀਂ ਕਿਸੇ ਕੋਲ ਤੇ ਵੀ ਨਹੀਂ ਆਉਂਦੇ। ਫਿਰ ਕਈ ਵਾਰਾਂ ਪੰਚਾਇਤਾਂ ਲੈ ਕੇ ਆਵਾਂ, ਫਿਰ ਬਾਬੇ ਬਕਾਲੇ ਵਾਲੇ ਬਾਬੇ ਦੀਪ ਸੁਣਾ ਨੂੰ ਮੈਂ ਪਾਇਆ ਤੇ ਬਾਬਾ ਜੀ ਸੁਣੀ ਕਹਿੰਦੇ ਕੋਂਦੇ ਫਰਲੇ ਵਾਲੇ ਨੇ ਆਖ ਸਿੰਘ ਆ, ਉਹ ਮੇਰੇ ਨਾਲ ਗਏ ਆ। ਅਸੀਂ ਲੈ ਕੇ ਆਏ ਆ। ਇਹਨਾਂ ਦਾ ਮਾਮਾ ਅਮਰੀਕ ਸਿੰਘ, ਉਹਨੇ ਸਾਡੇ ਨਾਲ ਤੋਰੀ ਆ ਤੇ ਉਹ ਵੀ ਇਸ ਗੱਲ ਦੇ ਉੱਤੇ ਤੋਰੀ ਮੇਰੇ ਤੇ ਪੰਚਾਇਤ ਲੈ ਕੇ ਆਏ ਸੀਗੇ। ਕਹਿੰਦਾ ਵੀ ਤੇਰਾ ਪੁੱਤ ਤੇ ਪੋਤਾ ਰੁਲਦੇ ਆ। ਮੈਂ ਕਿਹਾ ਮੇਰੇ ਦੋ ਪੁੱਤ ਨਹੀਂ ਰੁਲਦੇ, ਮੇਰੇ ਤਿੰਨ ਪੁੱਤ ਰੁਲਦੇ ਆ। ਉਹ ਜੱਟ ਦੇ ਦਿਲ 'ਚ ਇਹੋ ਜਿਹੀ ਗੱਲ ਵੱਜੀ, ਉਹ ਜੱਟ ਨੇ ਉਹ ਗੱਲ ਹੀ ਫੜ ਛੱਡੀ ਵੀ ਜਿਹਨੇ ਕਿਹਾ ਵੀ ਦੋ ਪੁੱਤ ਨਹੀਂ ਰੁਲਦੇ, ਤਿੰਨ ਰੁਲਦੇ ਆ, ਵੀ ਕੁੜੀ ਨੂੰ ਇਹਨੇ ਵਿੱਚ ਹੀ ਪੁੱਤ ਬਣਾ ਕੇ ਸਮਝਿਆ। ਉਹ ਕਹਿੰਦਾ ਜੱਟਾ ਮੈਂ ਇਸ ਕਰਕੇ ਕੁੜੀ ਨੂੰ ਤੁਹਾਡੇ ਨਾਲ ਤੋਰਨ ਲੱਗਾ ਵਾਂ। ਉਹਨੇ ਨਾਲ ਹੋ ਕੇ ਤਰਵਾਈ ਹੈ ਜਦੋਂ ਇਹ ਨਿਹੰਗ ਸਿੰਘ ਜਥੇਬੰਦੀ ਲੈ ਕੇ ਗਿਆ। ਉਸ ਤੋਂ ਬਾਅਦ 8 ਦਿਨ ਬਾਅਦ ਉਹਦਾ ਮਤਲਬ ਕਿ ਦਾਦਾ ਪੂਰਾ ਹੋ ਗਿਆ। ਮੈਨੂੰ ਫੋਨ ਆਇਆ ਤੇ ਇਹਨਾਂ ਦਾ ਭਰਾ ਸਾਡੇ ਕੋਲ ਇੱਕ ਦੋ ਦਿਨ ਪਹਿਲਾਂ ਆਏ ਸੀਗੇ ਤੇ ਇੱਥੇ ਹੀ ਉਹ ਜਿਹੜੀ ਲੜਕੀ ਦੂਜੀ ਦਾ ਮੈਂ ਰਿਸ਼ਤਾ ਕਰਾਇਆ ਵਾ, ਉਹਨਾਂ ਦੇ ਕੋਲ ਮਤਲਬ ਛੱਡ ਕੇ ਆਇਆ ਵਾ। ਸਾਡਾ ਜਵਾਈ ਇੱਥੇ ਗਾੜਲੇ ਘਰ 'ਚ ਰਹਿੰਦਾ, ਇਹਦੇ ਭਰਾ ਭਰਜਾਈ ਨੂੰ। ਦੂਜੇ ਦਿਨ ਮੈਂ ਫੋਨ ਕਰਦਾ ਵੀ ਇੱਦਾਂ ਕਾਕੇ ਹੋ ਗਈ ਆ, ਵੀ ਤੁਸੀਂ ਤਰਲਾ ਜਾਣਾ ਕੋਈ ਲਿਓ ਜਾਣ ਦਾ ਤੇ ਗੱਡੀ ਮੈਂ ਕਰ ਦਿੰਦਾ ਵਾ ਤੇ ਤੁਸੀਂ ਗੱਡੀ 'ਚ ਚਲੇ ਜਾਓ। ਉਹ ਸਾਡੀ ਜਿਹੜੀ ਦੂਜੀ ਆ ਕੁੜੀ ਦੀ ਸੱਸ, ਸਹੁਰਾ ਨਹੀਂ ਗਾ ਪੂਰਾ ਹੋ ਗਿਆ, ਉਹ ਸੱਸ ਵੀ ਆਈ ਆ, ਦੋਵੇਂ ਭਰਾ ਭਰਜਾਈ ਆਏ ਆ, ਇਹ ਵੀ ਨਾਲ ਗਈ ਆ। ਇਹਨਾਂ ਨੂੰ ਮੈਂ ਘੱਲਿਆ ਕਿ ਉਹ ਸਾਡਾ ਡੇਰਾ ਇਕੱਲਾ ਵਾ ਤੇ ਫਿਰ ਇੱਕ ਬੰਦੇ ਨੂੰ ਸਾਨੂੰ ਰਹਿਣਾ ਪੈਂਦਾ ਪਿੱਛੇ। ਮੈਂ ਰਹਿ ਪਿਆ ਗੱਡੀ 'ਚ, ਬੜੇ ਸੋਹਣੇ ਗਏ ਆ। ਜਾਂਦਿਆਂ ਹੀ ਉਹਨਾਂ ਨੂੰ ਮਤਲਬ ਮਾੜਾ ਚੰਗਾ ਗਾਲ ਮੰਦਾ ਕਰਨ ਡਿਆ ਵੀ ਆ। ਤੇ ਉਸ ਤੋਂ ਬਾਅਦ ਜਦੋਂ ਸ਼ਾਮਾਂ ਨੂੰ ਇਹਨਾਂ ਕਿਹਾ ਵੀ ਆ ਜਾਓ ਚੱਲੀਏ, ਤੇ ਕਹਿੰਦੀ ਵੀ ਮੈਂ ਨਹੀਂ ਜਾਣਾ।
ਅੱਛਾ, ਜਦੋਂ
ਮੈਂ ਜਾਣਾ, ਮੈਂ ਭੋਗ ਵਾਲੇ ਦਿਨ ਜਾਣਾ, ਮੈਂ ਹੁਣ ਨਹੀਂ ਜਾਣਾ।
ਅੱਛਾ, ਜਦੋਂ ਤਲਾਕ ਹੋ ਗਿਆ, ਪੰਚਾਇਤੀ ਤੌਰ ਤੇ ਇਹ ਪਰਿਵਾਰਾਂ ਦਾ ਤਲਾਕ ਹੋ ਗਿਆ ਤੇ ਉਹਦੇ ਵਿੱਚ ਇਹ ਗੱਲਾਂ ਜਿਹੜੀਆਂ ਜੀ, ਚਲੋ ਜਦੋਂ ਵੀ ਹੁਣ ਜੇ ਮੈਂ ਹੁਣ ਦੀ ਅੱਜ ਦੇ ਟਾਈਮ ਦੀ ਗੱਲ ਕਰਾਂ ਤੇ ਪੰਚਾਇਤੀ ਰੂਪ ਦੇ ਵਿੱਚ ਇਹਨਾਂ ਦਾ ਜਿਹੜਾ ਮੁੰਡਾ ਸੀ ਤੇ ਇਹਨਾਂ ਦੀ ਜਿਹੜੀ ਨੂੰਹ ਸੀ, ਉਹਨਾਂ ਦਾ ਆਪਸੀ ਤਲਾਕ ਹੋ ਗਿਆ, ਰਿਸ਼ਤਾ ਟੁੱਟ ਚੁੱਕਿਆ ਤੇ ਵਿੱਚ ਇਹ ਗੱਲਾਂ ਲਿਖ ਦਿੱਤੀਆਂ ਗਈਆਂ ਸੀ ਵੀ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਨੂੰਹ ਆ ਤੇ ਇਹਨਾਂ ਦਾ ਬੇਟਾ ਉਹ ਆਪਣੀ ਮਰਜ਼ੀ ਦੇ ਮੁਤਾਬਕ ਜ਼ਿੰਦਗੀ ਜਿਉਣਗੇ, ਕੋਈ ਕਿਸੇ ਤੇ ਬਲੇਮ ਨਹੀਂ ਲਾਊਗਾ, ਕੋਈ ਕਿਸੇ ਤੇ ਕਾਨੂੰਨੀ ਕਾਰਵਾਈ ਨਹੀਂ ਕਰੂਗਾ, ਜਿੱਥੇ ਜਿਹਦਾ ਜੀ ਕਰਦਾ ਉੱਥੇ ਜਾ ਕੇ ਜ਼ਿੰਦਗੀ ਜਿਉਵੇਂ।
ਹੁੰਦਾ ਇੱਕ ਸਾਲ ਬਾਅਦ।
ਇਹਦੇ ਵਿੱਚ ਇਹਨਾਂ ਨੇ ਤਕਰੀਬਨ ਤਕਰੀਬਨ ਜੇ ਮੈਂ ਤੁਹਾਡੇ ਨਾਲ ਤੁਹਾਨੂੰ ਕੈਮਰੇ ਦੇ ਉੱਪਰ ਦੱਸ ਦੇਣੀ ਚਾਹਣਾ ਇਹ ਗੱਲ ਕਿ 14 ਜਿਹੜੇ ਇਹਦੇ ਵਿੱਚ ਪੁਆਇੰਟ ਆ ਜਿਹੜੇ ਲਿਖੇ ਗਏ ਸੀਗੇ, ਤੇ ਇਹਦੇ ਵਿੱਚ ਇਹ ਵੀ ਗੱਲ ਨਾਲ ਨਾਲ ਲਿਖ ਦਿੱਤੀ ਗਈ ਸੀ ਕਿ ਜੇਕਰ ਕੋਈ ਧਿਰ ਇਸ ਪੰਚਾਇਤੀ ਰਾਜੀਨਾਮੇ ਤੋਂ ਮੁੱਕਰੇ, ਇੱਧਰ ਮਾੜਾ ਜਿਹਾ ਦਿਖਾ ਦੇ ਕੈਮਰੇ ਦੇ ਵਿੱਚ ਤਾਂ ਕਿ ਪਤਾ ਲੱਗ ਸਕੇ। ਇਹਦੇ ਵਿੱਚ 14 ਨੰਬਰ ਪਹਿਲਾਂ ਤੁਸੀਂ ਕਾਲਮ ਪੜ੍ਹ ਲਓ। ਇਹਦੇ ਵਿੱਚ ਲਿਖਿਆ ਇਹ ਕਿ ਜੇਕਰ ਕੋਈ ਵੀ ਇਸ ਪੰਚਾਇਤੀ ਰਾਜੀਨਾਮੇ ਤੋਂ ਮੁੱਕਰੇ ਜਾਂ ਮੁੱਕਰਨ ਵਾਲੀ ਧਿਰ ਆ ਜਿਹੜੀ, ਉਹਨੂੰ 5 ਲੱਖ ਰੁਪਏ ਜੁਰਮਾਨਾ ਦੇਣ ਦੇ ਉਹ ਹੱਕਦਾਰ ਹੋਵੇਗੀ। ਹੁਣ ਉਹ ਲੜਕੀ ਆਪਦੀ ਜ਼ਿੰਦਗੀ ਜਿਉ ਰਹੀ ਆ, ਲੜਕਾ ਬਾਹਰ ਆਪਦਾ ਪੁਰਤਗਾਲ ਦੇ ਵਿੱਚ ਰਹਿ ਰਿਹਾ। ਪਰ ਇਹਦੇ ਵਿੱਚ ਇੱਕ ਪੁਆਇੰਟ ਲਿਖਿਆ 11 ਨੰਬਰ ਦੇ ਉੱਤੇ, ਜਿੱਥੋਂ ਇਹਨਾਂ ਨੂੰ ਬਾਪੂ ਸਰਜੀਤ ਸਿੰਘ ਨੂੰ ਇਤਰਾਜ਼ ਹੋਇਆ, ਉਹਦੇ ਵਿੱਚ ਇਹ ਚੀਜ਼ ਲਿਖੀ ਆ, ਮਾੜਾ ਜਿਹਾ ਦਿਖਾ ਦਿਓ ਜੀ। 11 ਨੰਬਰ ਤੁਸੀਂ ਵੇਖੀ ਚੱਲਿਓ, ਇਹਦੇ ਵਿੱਚ ਲਿਖਿਆ ਇਹ ਹੈ ਕਿ ਜੇਕਰ, ਸੌਰੀ, ਮਾਫੀ ਚਾਹਣਾ ਮੈਂ ਤੁਹਾਡੇ ਕੋਲੋਂ, 10 ਨੰਬਰ ਪੁਆਇੰਟ ਨੂੰ ਤੁਸੀਂ ਪੜ੍ਹਿਓ। ਇਹ ਹੈ ਕਿ ਹੁਣ ਪੰਚਾਇਤੀ ਤਲਾਕਨਾਮੇ ਇਕਰਾਰਨਾਮੇ ਤੋਂ ਬਾਅਦ ਲੜਕੇ ਗੁਰਬਾਜ ਸਿੰਘ ਨੂੰ, ਗੁਰਬਾਜ ਸਿੰਘ ਇਸ ਬਾਪੂ ਸਰਜੀਤ ਸਿੰਘ ਦਾ ਪੋਤਾ ਗਾ, ਮਨਜਿੰਦਰ ਸਿੰਘ ਦਾ ਬੇਟਾ। ਜਦੋਂ ਤਲਾਕ ਹੋਇਆ ਉਦੋਂ ਬੱਚੇ ਦੀ ਕਿੰਨੀ ਉਮਰ ਸੀ?
ਉਸ ਟਾਈਮ ਮੇਰਾ ਖਿਆਲ ਆ ਵੀ 5 ਕੁ ਸਾਲ 6 ਦੀ ਸੀ।
ਹੁਣ 16 ਤਰੀਕ ਅਗਲੇ ਮਹੀਨੇ ਦੇ ਨੂੰ।
ਜੀ, 6 ਸਾਲ ਦੀ ਸੀਗੀ ਉਦੋਂ ਉਮਰ, 5-6 ਸਾਲ ਦੀ?
ਜਦੋਂ ਪਹਿਲੋਂ ਤਲਾਕ ਜਦੋਂ ਹੋਇਆ ਵਾ?
ਹਾਂ, ਜਦੋਂ ਆ ਲਿਖਿਆ ਤੁਹਾਡੇ ਕਾਗਜ਼ ਲਿਖੇ ਆ।
ਇਹ ਤਾਂ 7 8ਵਾਂ ਸਾਲ ਹੈ, 8ਵਾਂ ਸਾਲ, 8ਵਾਂ ਸਾਲ ਜਾਣ ਡਿਆ ਵਾ।
ਅੱਠਵਾਂ ਸਾਲ, 7 ਸਾਲ ਦਾ ਸੀ, 6.5 7 ਦਾ।
ਇੱਥੇ ਸੀ। 7 ਕੁ ਸਾਲ ਦੀ ਉਹਦੀ ਉਮਰ ਸੀ। ਗੁਰਬਾਜ ਸਿੰਘ ਸੀ ਲੜਕੇ ਦਾ ਨਾਮ, ਮਾੜੇ ਨੇੜੇ ਲਿਆਓ ਆਪਾਂ ਦਿਖਾ ਦਈਏ। ਇਹ ਲਿਖਿਆ ਕਿ ਪੰਚਾਇਤੀ ਤਲਾਕਨਾਮੇ ਇਕਰਾਰਨਾਮੇ ਤੋਂ ਬਾਅਦ ਲੜਕੇ ਗੁਰਬਾਜ ਸਿੰਘ ਨੂੰ ਲੜਕਾ ਪਰਿਵਾਰ ਜਾਂ ਲੜਕੇ ਦਾ ਪਿਤਾ ਕਿਸੇ ਵੀ ਵਕਤ ਪੰਚਾਇਤੀ ਮੈਂਬਰ ਦੇ ਰਾਹੀਂ ਮਿਲ ਸਕਦੇ ਹਨ। ਠੀਕ ਆ, ਇਸ ਵਿੱਚ ਲੜਕੀ ਨੂੰ ਜਾਂ ਲੜਕੀ ਦੇ ਪਰਿਵਾਰ ਨੂੰ ਕੋਈ ਵੀ ਇਤਰਾਜ਼ ਨਹੀਂ ਹੋਵੇਗਾ। 10 ਨੰਬਰ ਕਾਲਮ ਦੇ ਵਿੱਚ ਇਹ ਗੱਲ ਲਿਖ ਦਿੱਤੀ ਗਈ ਆ ਕਿ ਇਹਨਾਂ ਦਾ ਜਿਹੜਾ ਪੋਤਾ ਉਹਨੂੰ ਮਿਲਣ ਦੇ ਵਾਸਤੇ ਇਹ ਪਰਿਵਾਰ, ਲੜਕੇ ਦਾ ਦਾਦਾ ਦਾਦੀ ਜਾਂ ਕੋਈ ਵੀ ਪਰਿਵਾਰਕ ਮੈਂਬਰ ਜਾਂ ਲੜਕੇ ਦਾ ਪਿਤਾ ਗੁਰਬਾਜ ਸਿੰਘ ਦਾ, ਉਹਨਾਂ ਨੂੰ ਇਹ ਪਿੰਡ ਦੀ, ਖੀਵੇ ਪਿੰਡ ਦੀ ਪੰਚਾਇਤ ਦੇ ਕਿਸੇ ਵੀ ਮੈਂਬਰ ਰਾਹੀਂ, ਮੋਹਤਬਾਰ ਬੰਦੇ ਰਾਹੀਂ ਉਹਨੂੰ ਮਿਲ ਸਕਦਾ, ਜਿਹਦੇ ਤੇ ਲੜਕੀ ਜਾਂ ਲੜਕੀ ਦੇ ਪਰਿਵਾਰ ਨੂੰ ਕੋਈ ਇਤਰਾਜ਼ ਆ ਜਿਹੜਾ ਉਹ ਨਹੀਂ ਹੋਵੇਗਾ। ਤੁਸੀਂ ਮਿਲਣ ਦੀ, ਹੁਣ ਇਹਨਾਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਉਸ ਸਾਡੇ ਪੋਤੇ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਤਲਾਕ ਤੋਂ ਬਾਅਦ ਕਦੇ ਵੀ ਨਹੀਂ ਮਿਲੇ ਤੁਸੀਂ?
ਨਹੀਂ ਜੀ, ਨਹੀਂ ਮਿਲੇ ਨਹੀਂ ਮੁੜ ਕੇ।
ਕੀ ਕਹਿੰਦੇ ਆ ਉਹ?
ਇਹੋ ਹੀ ਗੱਲ ਆ, ਸਾਡੀ ਫੋਨ ਦੇ ਉੱਤੇ ਗੱਲ ਹੋਈ ਹੈ ਇੱਕ ਦੋ ਬੰਦਿਆਂ ਨਾਲ ਉਹਨਾਂ ਨਾਲ, ਤੇ ਅਸੀਂ 10 ਤਰੀਕ ਨੂੰ ਲੈ ਕੇ ਆਵਾਂਗੇ ਛੁੱਟੀਆਂ ਤੇ। ਮੈਂ ਵਕੀਲ ਕੋ ਗਿਆ ਸੀ, ਉਹ ਕਹਿਣ ਲੱਗਾ, ਕਹਿੰਦਾ ਬਾਬਾ ਜੀ ਜੇ ਹੁਣ ਤੁਸੀਂ ਛੁੱਟੀਆਂ 'ਚ ਕੋਈ ਪੈਰਵਾਈ ਕਰਦੇ ਜੇ ਤੇ ਜ਼ਿਆਦਾ ਚੰਗਾ, ਜੇ ਬੱਚਾ ਪੜ੍ਹਨੇ ਪਾਇਆ ਹੁੰਦਾ ਵਾ ਉਹਦੇ ਵਿੱਚ ਤੁਸੀਂ ਨਹੀਂ ਕੁਝ ਕਰ ਸਕਦੇ ਨਹੀਂ ਜਦੀ ਪੈਰਵਾਈ। ਸਾਨੂੰ 10 ਤਰੀਕ ਦਾ ਕਹੀ ਗਏ ਆ।
10 ਤਰੀਕ ਨੂੰ ਬੱਚੇ ਨੂੰ ਲੈ ਕੇ ਨਹੀਂ ਆਏ। ਉਦੋਂ ਬਾਅਦ 'ਚ ਮੈਂ ਕਈ ਦਿਨ ਫੋਨ ਲਾਉਂਦਾ ਰਿਹਾ, ਕਿਸੇ ਨੇ ਸਾਡਾ ਫੋਨ ਨਹੀਂ ਚੁੱਕਿਆ। ਤੇ 10 ਤਰੀਕ ਤੋਂ ਬਾਅਦ ਕਹਿ ਦਿੱਤਾ, ਮੁੰਡੇ ਨੇ ਇੱਕ ਦਿਨ ਬਾਹਰੋਂ ਫੋਨ ਲਾਇਆ ਤੇ ਮੁੰਡੇ ਦੀ ਮੁੰਡੇ ਨਾਲ ਗੱਲ ਹੋਈ, ਪਰਸੋਂ ਦੀ ਗੱਲ ਆ। ਉਹ ਕਹਿਣ ਲੱਗਾ, ਕਹਿੰਦਾ ਵੀ ਡੈਡੀ ਮੈਨੂੰ ਅਜੇ ਪਾਪਾ ਫੋਨ ਨਾ ਲਾਇਓ ਤੇ ਤੁਸੀਂ ਇਦਾਂ ਗੱਲ ਹੈ, ਮੈਂ ਤੁਹਾਡੇ ਨਾਲ ਆਪੇ ਆ ਕੇ ਗੱਲ ਕਰੂੰਗਾ। ਤੇ ਮੁੜ ਕੇ ਇਦਾਂ ਕੋਈ ਨਹੀਂ ਗਾ ਫੇਰ। ਉਹਦੇ ਵਿੱਚ ਇਦਾਂ ਗੱਲ ਆ ਵੀ ਉਹ ਮੁੰਡੇ ਨੇ ਇਹ ਗੱਲ ਕਹੀ ਵੀ ਮਤਲਬ ਮੈਂ ਮਿਲੂੰਗਾ ਤੁਹਾਨੂੰ ਤੇ ਪਰ ਇਹ ਲੈ ਕੇ ਆਉਣਗੇ ਤਾਂ। ਜਦੋਂ ਅਸੀਂ ਫੋਨ ਕਰਦੇ ਆ, ਉਹ ਕਹਿੰਦੇ ਮਾਮੇ ਨਾਲ ਗੱਲ ਕਰਿਓ, ਨਾਨੇ ਨਾਲ ਗੱਲ ਕਰਿਓ, ਉਹ ਗੱਲ ਨਹੀਂ ਕਰਦੇ।
ਅੱਛਾ, ਤੁਸੀਂ ਜੇ ਕੋਈ ਤੁਸੀਂ ਆਪਦੇ ਪਿੰਡ ਦੀ ਪੰਚਾਇਤ ਦੇ ਮੈਂਬਰ ਨੂੰ ਫੋਨ ਲਾਓਗੇ?
ਗੁਰਦਿਆਲ ਸਿੰਘ ਮੁੰਡਾ, ਮੈਂ ਲਾਉਣਾ ਫੋਨ ਜੀ।
ਲਾਓ। ਆਪਾਂ ਇਹਨਾਂ ਦੇ ਪਿੰਡ ਦੀ ਪੰਚਾਇਤ ਦੇ ਕਿਸੇ ਬੰਦੇ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਇਹਦੇ ਵਿੱਚ 10 ਨੰਬਰ ਗੱਲ ਲਿਖੀ ਗਈ ਹੈ, ਕਿ ਸੱਚਮੁੱਚ ਤੁਸੀਂ ਕਦੇ ਇਹਨਾਂ ਦੇ ਨਾਲ ਗਏ ਹੋ, ਕਦੇ ਇਹਨਾਂ ਦੇ ਪੋਤੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ?
ਇਹਨਾਂ ਦੀ ਨਾ ਪਤਾ ਵੀ ਆਪਾਂ ਨੂੰ ਲੋੜ ਪੈਣੀ ਬੰਦਿਆਂ ਦੀ, ਮੈਂ ਤਾਂ ਚੌਂ ਪਿੰਡਾਂ ਦੀ ਪੰਚਾਇਤ ਮੇਰੇ ਨਾਲ ਜਾਂਦੀ ਰਹੀ।
ਕੋਈ ਨਹੀਂ, ਤੁਸੀਂ ਦੱਸੋ, ਆਪਾਂ ਗੱਲਬਾਤ ਕਰਦੇ ਹਾਂ ਮੈਂਬਰ ਦੇ ਨਾਲ।
ਗੁਰਦਿਆਲ ਕਰ ਗੱਲ।
ਹੈਲੋ।
ਹਾਂਜੀ।
ਕੌਣ ਬੋਲਦੇ ਹੋ ਜੀ ਤੁਸੀਂ?
ਗੁਰਦਿਆਲ ਸਿੰਘ।
ਹੈਲੋ।
ਹੈਲੋ ਹੈਲੋ, ਮੈਂ ਪੱਤਰਕਾਰ ਬੋਲਦਾ ਜੀ Maluka TV ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਹੋ ਤੁਸੀਂ?
ਮੈਂ ਗੁਰਦਿਆਲ ਸਿੰਘ, ਮੈਂਬਰ ਪੰਚਾਇਤ ਹਾਂ ਜੀ।
ਮੈਂਬਰ ਪੰਚਾਇਤ ਪਿੰਡ ਖੀਵੇ ਤੋਂ ਜੀ?
ਨਹੀਂ, ਇਹ ਬਿੱਲੀ ਚੌਕ ਆਪਣੇ।
ਪਿੰਡ ਬਿੱਲੀ ਚੌਕ ਆ ਜੀ ਮੇਰਾ।
ਅੱਛਾ ਜੀ, ਜਿਹੜਾ ਇਹ ਬਾਪੂ ਸਰਜੀਤ ਸਿੰਘ ਇਹਨਾਂ ਦਾ ਜਿਹੜਾ ਮਾਮਲਾ ਗਾ, ਇਹਦੇ ਵਿੱਚ ਤੁਹਾਨੂੰ ਪਤਾ ਹੈ ਜਿਹੜਾ ਇੱਕ 10 ਨੰਬਰ ਕਾਲਮ ਲਿਖਿਆ ਗਿਆ ਸੀ ਵੀ ਜਿਹੜਾ ਪੋਤੇ ਨੂੰ ਆ ਲੜਕੇ ਦਾ ਪਰਿਵਾਰ ਜਾਂ ਲੜਕੇ ਦਾ ਪਿਓ ਆ ਜਿਹੜਾ ਉਹ ਮਿਲ ਸਕਦਾ, ਠੀਕ ਆ, ਲੜਕੀ ਦੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੁਸੀਂ ਕਦੇ ਕੋਸ਼ਿਸ਼ ਕੀਤੀ ਹੈ ਵੀ ਇਹ ਪੋਤੇ ਨੂੰ ਇਹਨਾਂ ਨੂੰ ਮਿਲਾਉਣ ਉੱਥੇ ਕਦੇ ਲੈ ਕੇ ਗਏ ਹੋ ਜਾਂ ਕਦੇ ਗੱਲਬਾਤ ਹੋਈ ਹੋਵੇ ਤੁਹਾਡੀ?
ਹਾਂਜੀ, ਅਸੀਂ ਜੀ ਉਹਨਾਂ ਦੇ ਦੁਬਾਰਾ ਹੁਣ ਉਹਨਾਂ ਨਾਲ ਉਹ ਤੋਂ ਸੰਪਰਕ ਨਹੀਂ ਕਰ ਰਹੇ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਜਿਹੜੇ ਵਿੱਚ ਸੀਗੇ, ਉਹਨਾਂ ਬੰਦਿਆਂ ਦੇ ਨਾਲ ਅਸੀਂ ਕੀਤਾ। ਤੇ ਉਹ ਕਹਿੰਦੇ ਅਸੀਂ ਕਾਲ ਕਰਦੇ ਆ, ਪਰ ਉਹ ਮਤਲਬ ਮਿਲਾ ਨਹੀਂ ਰਹੇ। ਬਾਰ-ਬਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਜਿਹੜੀ ਗੱਲ ਤੇ ਪਹਿਲਾਂ ਨਾ ਕਹਿੰਦੇ ਸੀ ਅਸੀਂ ਮਿਲਾਵਾਂਗੇ, ਸਾਨੂੰ ਇਸ ਗੱਲ ਵਿੱਚ ਕੋਈ ਇਤਰਾਜ਼ ਨਹੀਂ। ਉਦੋਂ ਗੱਲਬਾਤ ਹੁਣ ਉਹਦੇ ਵਿੱਚ ਹੋਈ ਸੀ, ਜਿਹੜਾ ਰਾਜੀਨਾਮਾ ਹੋਇਆ ਸੀਗਾ ਆਪਣੇ ਇਹਨਾਂ ਦਾ ਤਲਾਕ ਜਿਹੜੀ ਗੱਲ ਹੋਈ ਸੀਗੀ ਵੀ ਲੜਕੀ ਜੋ ਮਰਜ਼ੀ ਆਪਣਾ ਵਿਆਹ ਕਰਾ ਸਕਦੀ, ਜੋ ਮਰਜ਼ੀ ਆ, ਉਧਰ ਲੜਕਾ ਵੀ ਜਿੱਦਾਂ ਮਰਜ਼ੀ, ਪਰ ਜਿਹੜਾ ਲੜਕਾ ਵਾ ਉਹ ਦਾਦੇ ਦਾਦੀ ਨੂੰ ਜ਼ਰੂਰ ਮਿਲਾਇਆ ਜਾਊਗਾ। ਪਰ ਉਹ ਹੁਣ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਉਹ ਆਪਣੀ ਇਸ ਗੱਲ ਤੋਂ ਭੱਜੇ ਆ, ਜਿੱਦਾਂ ਉਹ ਨਹੀਂ ਮਿਲਾ ਰਹੇ।
ਜੀ, ਓਕੇ। ਤੁਸੀਂ ਵੀ ਕਦੇ ਕੋਸ਼ਿਸ਼, ਤੁਸੀਂ ਕੱਲਿਆਂ ਨੇ ਕਦੇ ਫੋਨ ਕੀਤਾ ਜਾਂ ਉਹਨਾਂ ਨੇ ਕੋਈ ਜਵਾਬ ਦਿੰਦੇ ਅੱਗੋਂ ਉਹ ਵੀ ਅਸੀਂ ਨਹੀਂ ਮਿਲਾਉਣਾ ਜਾਂ ਸਾਡੇ ਕੋਲ ਟਾਈਮ ਨਹੀਂ? ਇੱਕ ਮਿੰਟ ਜੀ।
ਹਾਂਜੀ, ਅਸੀਂ ਇਦਾਂ ਵਾ ਉਹਨਾਂ ਦਾ ਰਿਸ਼ਤੇਦਾਰ ਹੈ, ਜਿੱਦਾਂ ਇੱਕ ਵਿੱਚ ਮੇਨ ਰਿਸ਼ਤੇਦਾਰ ਜਿਹਨੂੰ ਕਿਹਾ ਜਾਂਦਾ, ਉਹ ਉਸ ਵੇਲੇ ਰਾਜੀਨਾਮੇ ਦੇ ਵਿੱਚ ਵੀ ਸੀਗਾ। ਉਹਨਾਂ ਨਾਲ ਕੋਸ਼ਿਸ਼ ਕੀਤੀ, ਕਈ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਤੁਸੀਂ ਇੱਕ ਵਾਰੀ ਉਹ ਉਹਨਾਂ ਨੂੰ ਕਹਿ ਕੇ ਫੋਨ ਤੇ ਗੱਲ ਕਰਕੇ ਤੇ ਤੁਸੀਂ ਮਿਲਾਓ ਜਿਹੜੀ ਗੱਲਬਾਤ ਆਪਣੀ ਹੋਈ ਆ। ਤੇ ਨਹੀਂ ਤੇ ਫਿਰ ਜਿੱਦਾਂ ਜੇ ਉਹ ਇਸ ਗੱਲ ਤੋਂ ਭੱਜਦੇ ਆ ਤੇ ਫਿਰ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਕਿ ਨਹੀਂ?
ਜੀ ਜੀ।
ਪਰ ਨਹੀਂ, ਇੰਨਾ ਕਰਨ ਦੇ ਬਾਵਜੂਦ ਵੀ ਜਿੱਦਾਂ ਉਹ ਮਿਲਾ ਨਹੀਂ ਰਹੇ।
ਚਲੋ ਧੰਨਵਾਦ ਮੈਂਬਰ ਸਾਹਿਬ, ਤੁਸੀਂ ਸਾਨੂੰ ਗੱਲ ਆ ਜਿਹੜੀ ਉਹ ਕਲੀਅਰ ਕੀਤੀ ਹੈ, ਦੱਸੀ ਹੈ, ਧੰਨਵਾਦ ਤੁਹਾਡੇ ਬਹੁਤ ਬਹੁਤ। ਤੇ ਇਹ ਸੀ ਮੈਂਬਰ ਗੁਰਦਿਆਲ ਸਿੰਘ ਜੀ, ਜਿਨ੍ਹਾਂ ਨਾਲ ਆਪਣੀ ਗੱਲਬਾਤ ਹੋਈ ਹੈ। ਉਹਨਾਂ ਨੇ ਵੀ ਇਹ ਗੱਲ ਕਲੀਅਰ ਕੀਤੀ ਹੈ ਵੀ ਲੜਕੀ ਜਿੱਥੇ ਮਰਜ਼ੀ ਰਹਿ ਸਕਦੀ ਹੈ, ਵਿਆਹ ਕਰਾ ਸਕਦੀ ਹੈ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ, ਪਰ ਇਹਨਾਂ ਦੇ ਪੋਤੇ ਗੁਰਬਾਜ ਸਿੰਘ ਨੂੰ ਮਿਲਣ ਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਵਾਰ-ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਨਹੀਂ ਮਿਲਾਇਆ ਜਾ ਰਿਹਾ ਤੇ ਹੋ ਸਕਦਾ ਵੀ ਸਾਨੂੰ ਜਾਂ ਕਾਨੂੰਨ ਦਾ ਜਿਹੜਾ ਸਹਾਰਾ ਉਹ ਲੈਣਾ ਪਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਗੁਰਬਾਜ ਸਿੰਘ?
ਅਸੀਂ ਤੇ ਸਰਬੱਤ ਸਾਧ ਸੰਗਤ ਗੜੀ ਇਹੋ ਹੱਥ
ਜੀ।
ਵੀ ਹੱਥ ਜੋੜਦੇ ਆ, ਸਾਨੂੰ ਬੱਚਾ ਮਿਲਾ।
ਰੋਵੋ ਨਾ ਬਾਪੂ ਜੀ, ਰੋਵੋ ਨਾ, ਰੋਵੋ ਨਾ।
ਆਪਣੇ ਘਰੇ ਹੀ ਆਉਣਾ।
ਰੋਵੋ ਨਾ, ਗੱਲ ਕਰੋ ਤੁਸੀਂ, ਰੋਵੋ ਨਾ।
ਬੱਚਾ ਨਹੀਂ ਮਿਲਾਉਂਦੇ।
ਮਿਲਾ ਦੇਣਗੇ ਕੋਈ। ਤੁਸੀਂ ਹੁਣ ਪੋਤੇ ਨੂੰ ਮਿਲਣਾ?
ਹਾਂਜੀ।
ਕਿੱਥੇ ਰਹਿ ਰਿਹਾ ਪੋਤਾ ਤੁਹਾਡਾ?
ਉਹ ਨਾਨਕੇ ਪਿੰਡ ਰਹਿੰਦਾ, ਲੜਕੀ ਨੇ ਤੇ ਵਿਆਹ ਕਰਾ ਲਿਆ ਆਪਣਾ।
ਨਾਨਕੇ ਕਿੱਥੇ ਨੇ ਲੜਕੇ ਦੇ?
ਇਹ ਹੈਗਾ ਵਾ ਧੌਲਪੁਰ ਪਿੰਡ ਆ ਹਿਮਾਚਲ ਚ।
ਹਿਮਾਚਲ ਦੇ ਵਿੱਚ।
ਇਹ ਤਲਵਾੜੇ ਤੋਂ ਗਾੜੀ ਕੋ 10 ਕਿਲੋਮੀਟਰ।
ਬੇਨਤੀ ਹੱਥ ਬੰਨ੍ਹ ਕੇ, ਲੜਕੀ ਨੇ ਚਲੋ ਵਿਆਹ ਕਰਵਾ ਲਿਆ, ਉਹਦੀ ਮਦਰ ਨੇ ਵੀ, ਇਹਨਾਂ ਦੇ ਪੋਤੇ ਨੂੰ ਜਿਹੜਾ ਹੈਗਾ ਉਹ ਮਿਲਾਇਆ ਜਾਵੇ, ਠੀਕ ਆ। ਚਲੋ ਅੱਗੇ ਤਾਂ ਜਾ ਕੇ ਪੋਤੇ ਦਾ ਡਿਸੀਜਨ ਆ ਵੀ ਉਹ ਕੀ ਲੈਣਾ ਚਾਹੁੰਦਾ, ਉੱਥੇ ਰਹਿਣਾ, ਇੱਥੇ ਰਹਿਣਾ, ਉਹ ਅਗਲੀਆਂ ਗੱਲਾਂ, ਪਰ ਜੋ ਇਹਦੇ ਵਿੱਚ ਲਿਖਿਆ ਗਿਆ, ਕਿਉਂਕਿ ਇਹਨਾਂ ਨੇ ਪੰਚਾਇਤੀ ਤਲਾਕਨਾਮੇ ਤੇ ਜੋ ਗੱਲਾਂ ਲਿਖ ਦਿੱਤੀਆਂ ਗਈਆਂ ਸੀ ਦੋਨੇ ਧਿਰਾਂ ਦੇ ਵੱਲੋਂ, ਉਹਨਾਂ ਨੂੰ ਐਕਸੈਪਟ ਕਰ ਲਿਆ ਗਿਆ ਵੀ ਹਾਂ ਠੀਕ ਆ, ਰਿਸ਼ਤਾ ਨਹੀਂ ਨਿਭਿਆ, ਟੁੱਟ ਗਿਆ ਬਿਲਕੁਲ। ਪਰ ਅਸਲ ਦੇ ਵਿੱਚ ਹੁਣ ਗੱਲ ਖੜੀ ਆ ਇਹਨਾਂ ਦੇ ਪੋਤੇ ਤੇ ਵੀ ਉਹਨੂੰ ਜਿਹੜੇ ਕੋਸ਼ਿਸ਼ ਕਰਦੇ ਆ ਵਾਰ-ਵਾਰ ਵੀ ਅਸੀਂ ਮਿਲ ਲਈਏ, ਕਰ ਲਈਏ, ਪਰ ਉਦੋਂ ਜਿਹੜਾ ਮਿਲਾਇਆ ਉਹ ਨਹੀਂ ਜਾ ਰਿਹਾ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਇਹ ਕਹਿੰਦੇ ਵੀ ਚਾਹੇ ਤੇ ਬੱਚੇ ਸਾਡੇ ਨੂੰ ਸਾਨੂੰ ਦੇ ਦੇਣ, ਅਸੀਂ ਪੜ੍ਹਾਈਏ ਲਿਖਾਈਏ। ਤੇ ਵੀ ਮਿਲਾਉਂਦੇ ਵੀ ਨਹੀਂ ਹੈਗੇ, ਚੱਲ ਮਿਲਾ ਹੀ ਦੇਣ, ਮਿਲਾਉਂਦੇ ਵੀ ਨਹੀਂ। ਜੇ ਉਹਨਾਂ ਦਾ ਮਨ ਆ ਰੱਖਣ ਦਾ, ਰੱਖ ਵੀ ਲੈਣ, ਪਰ ਮਿਲਾਉਣ ਤਾਂ ਸਹੀ ਸਾਨੂੰ।
ਤਰਸਦੇ ਰਹਿੰਦੇ ਆ।
ਤਰਸਦੇ ਰਹੇ, ਇਹ ਤਾਂ ਬਾਹਲਾ ਹੀ ਜ਼ਿਆਦਾ। ਮੈਂ ਕਹਿੰਦੀ ਚੱਲ ਕੋਈ ਨਹੀਂ, ਇੱਕ ਦਿਨ ਉਹਨੇ ਆਪਣੇ ਘਰੇ ਹੀ ਆਉਣਾ ਆ। ਕਹਿੰਦੇ ਵੀ ਨਹੀਂ, ਮੇਰਾ ਦਿਲ ਬਹੁਤ ਕਰਦਾ ਮਿਲਣ ਨੂੰ। ਦਿਲ ਤਾਂ ਕਰਦਾ ਮਿਲਣ ਨੂੰ, ਹੁਣ ਕੀ ਕਰੀਏ, ਕੋਈ ਸਾਡਾ ਚਾਰਾ ਨਹੀਂ ਚੱਲਣ ਡਿਆ ਗਾ।
ਕੋਸ਼ਿਸ਼ ਕਰਨ, ਮੈਂ ਕਹਿੰਦਾ ਲੜਕੀ ਦਾ ਪਰਿਵਾਰ ਵੀ, ਉਹਦਾ ਨਾਨਾ, ਨਾਨਾ ਹੈਗਾ ਲੜਕੇ ਦਾ?
ਹਾਂਜੀ, ਸੁੱਚਾ ਸਿੰਘ ਆ।
ਮਾਮਾ ਵੀ ਹੈਗਾ?
ਮਾਮੇ ਬਲਦੇਵ ਸਿੰਘ ਆ, ਮੇਜਰ ਸਿੰਘ।
ਮਾਮੇ ਨੂੰ, ਨਾਨੇ ਨੂੰ ਬੇਨਤੀ ਮੈਂ ਕਰਦਾ ਕਿ ਵੇਖੋ, ਬੱਚਾ ਬੇਸ਼ੱਕ ਤੁਹਾਡੇ ਕੋਲ ਰਹਿ ਰਿਹਾ, ਬੱਚੇ ਸੱਚੀ ਮੁੱਚੀ ਰੱਬ ਦਾ ਰੂਪ ਹੁੰਦੇ ਆ, ਠੀਕ ਆ। ਜਿਵੇਂ ਮਾਤਾ ਜੀ ਨੇ ਇਹ ਗੱਲ ਕਹਿਤੀ, ਬੇਸ਼ੱਕ ਉਹਨਾਂ ਨੇ ਰੱਖਣਾ ਰੱਖ ਲੈਣ, ਪਰ ਕਿਤੇ ਨਾ ਕਿਤੇ ਮਿਲਾ ਦਿੱਤਾ ਜਾਵੇ। ਹਮੇਸ਼ਾ ਵਾਸਤੇ ਇੱਕ ਗੱਲ ਸੋਚੋ ਕਿ ਜਦੋਂ ਤਲਾਕ ਹੁੰਦੇ ਆ ਨਾ, ਪਹਿਲੀ ਗੱਲ ਤਾਂ ਇਹ ਸੋਚ ਲਿਆ ਕਰੋ ਕਿ ਵਿਆਹ ਤੋਂ ਬਾਅਦ, ਮੈਂ ਤਾਂ ਇਹੀ ਕਹਿੰਦਾ ਵੀ ਵਿਆਹ ਤੋਂ ਬਾਅਦ ਨਾ ਅਸਲ ਦੇ ਵਿੱਚ ਪਤੀ ਪਤਨੀ ਨੂੰ ਕੋਈ ਸਾਲ, ਕੋਈ 6 ਮਹੀਨੇ, ਕੋਈ ਅਸਲ ਦੇ ਵਿੱਚ ਨਾ ਰਹਿਣਾ ਚਾਹੀਦਾ ਇਕੱਠਿਆਂ, ਵੀ ਕੀ ਸਾਡੇ ਵਿਚਾਰ ਮਿਲਦੇ ਆ, ਕੀ ਅਸੀਂ ਇੱਕ ਦੂਜੇ ਨੂੰ ਐਕਸੈਪਟ ਕਰਦੇ ਆ।
ਕੀ ਸਾਡਾ ਨਵੀਂ ਫੈਮਿਲੀ ਦੇ ਵਿੱਚ ਆਈ?
ਨਹੀਂ ਜੀ, ਸਾਡੇ ਗਾੜੀ ਨਹੀਂ ਬੋਲੀ।
4 ਸਾਲ ਬਹੁਤ ਸੋਹਣੀ ਰਹੀ ਆ ਸਾਡੇ ਨਾਲ, ਕੋਈ ਕਦੀ ਨਹੀਂ ਸੀ ਕਦੀ ਬੋਲੀ ਸਾਡੀ।
ਗਈ ਨਹੀਂ ਆਉਂਦੀ, ਪਤਾ ਨਹੀਂ ਵੀ ਉਹ ਕੀ ਕਹਿ ਦਿੰਦੇ ਜਿੱਦਣ ਅਸੀਂ ਲੈ ਕੇ ਆਏ ਨਾ ਇਹਨਾਂ ਦੇ।
ਕੋਈ ਇਹ ਤਾਂ ਨਹੀਂ ਗੱਲ ਹੋਈ ਸੀ ਤੁਹਾਡੀ ਵਿਆਹ ਤੋਂ ਪਹਿਲਾਂ ਵੀ ਜਾਂ ਇਦਾਂ ਕਰਕੇ ਵੀ ਲੜਕਾ ਉਹਨੂੰ ਨਾਲ ਲੈ ਕੇ ਜਾ ਵੜੂ ਬਾਹਰ, ਹੋਈ ਸੀ ਕੋਈ ਗੱਲ?
ਨਹੀਂ ਨਹੀਂ, ਇਦਾਂ ਦੀ ਨਹੀਂ, ਉਦੋਂ ਵਿਆਹ
ਗਿਆ ਨਹੀਂ ਸੀ।
ਹਾਂ, ਉਦੋਂ ਗਿਆ ਨਹੀਂ ਸੀ।
ਉਦੋਂ ਦੇ ਬਾਅਦ ਚ 17 ਸਾਲ ਦਾ ਜਿੱਦਣ ਵਿਆਹ ਤਾ, ਵਿਆਹ ਹੋਏ ਤੋਂ ਬਾਅਦ ਚ ਪਾਸਪੋਰਟ ਬਣਾਇਆ ਵਾ, ਬਾਅਦ ਦੇ ਵਿੱਚ ਹੋ ਜਾਣ ਡਿਆ, ਥੋੜੇ ਦਿਨ ਬਾਅਦ ਚ ਜਾਂਦਾ।
ਪਰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਕਿ ਜਦੋਂ ਬੱਚੇ ਹੋ ਜਾਣ ਉਦੋਂ ਬੱਚਿਆਂ ਦੀ ਜ਼ਿੰਦਗੀ ਸੱਚਮੁੱਚ ਰੁਲ ਜਾਂਦੀ ਹੈ, ਕਿਉਂਕਿ ਮਾਂ ਪਿਓ ਤੇ ਵੱਖਰੇ ਹੋ ਜਾਂਦੇ ਆ, ਮਾਂ ਵੀ ਵਿਆਹ ਕਰਵਾ ਲਿਆ ਉਹਨੇ ਵੀ ਜਾਂ ਪਿਓ ਨੇ ਵੀ ਕਰਵਾ ਲੈਣਾ ਹਨਾ, ਪਰ ਅਸਲ ਦੇ ਵਿੱਚ ਉਹ ਬੱਚਾ ਕਿੱਥੇ ਜਾਊਗਾ? ਜਿਉਂ-ਜਿਉਂ ਵੱਡਾ ਹੋਊਗਾ ਉਹਨੂੰ ਇਹ ਚੀਜ਼ਾਂ ਦੀ ਸਮਝ ਪਊਗੀ, ਕੀ ਸੋਚੂਗਾ, ਕਿੱਥੇ ਜਾਊਗਾ? ਕਿਉਂਕਿ ਮੈਂ ਤਾਂ ਇਹ ਕਹਿੰਦਾ ਵੀ ਜਦੋਂ ਤੁਹਾਡਾ ਰਿਸ਼ਤਾ ਨਹੀਂ ਨਿਭਦਾ ਤੇ ਬੱਚਿਆਂ ਲਈ ਡਿਸੀਜਨ ਕਦੇ ਨਾ ਲਿਆ ਕਰੋ। ਪਹਿਲਾਂ ਸਾਲ ਡੇਢ ਸਾਲ ਆਪਸ ਵਿੱਚ ਇਕੱਠੇ ਰਹੋ, ਵਿਚਾਰ ਮਿਲਦੇ ਆ, ਇੱਕ ਦੂਜੇ ਨੂੰ ਐਕਸੈਪਟ ਕਰਦੇ ਆ, ਇੱਕ ਦੂਜੇ ਦੀਆਂ ਫੈਮਲੀਆਂ ਤੁਹਾਨੂੰ ਇੱਕ ਦੂਜੇ ਨੂੰ ਸਮਝਦੀਆਂ ਜਾਂ ਨਹੀਂ ਸਮਝਦੀਆਂ, ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ। ਪੰਚਾਇਤ ਮੈਂਬਰ ਗੁਰਦਿਆਲ ਸਿੰਘ ਦੇ ਨਾਲ ਵੀ ਆਪਣੀ ਗੱਲਬਾਤ ਹੋਈ ਆ ਤੇ ਕੋਸ਼ਿਸ਼ ਕਰਿਓ, ਮੈਂ ਕਹਿੰਦਾ
ਜ਼ਰੂਰਤ ਪਵੇ ਮੇਰੇ ਕੋਲ ਚੌਂ ਪਿੰਡਾਂ ਦੀ ਪੰਚਾਇਤ ਆ, ਜਿਹੜੇ ਬੰਦੇ ਜਾਂਦੇ ਰਹੇ ਆ ਮੈਂ ਤਾਂ ਕੈਮਰੇ ਗਾੜੀ ਲੈ ਆਉਂਗਾ।
ਜੀ,
ਕਰਕੇ ਗੱਲ ਉਸ ਵੇਲੇ ਮੁੱਕਰ ਜਾਣਾ ਉਹਨਾਂ ਨੇ।
ਇੱਧਰ ਗੱਲ ਕਰਦੇ, ਇੱਧਰ ਮੁੱਕਰ ਜਾਂਦੇ ਆ।
ਨਹੀਂ, ਕੋਸ਼ਿਸ਼ ਕਰਿਓ, ਮੈਂ ਬੇਨਤੀ ਕਰਦਾ ਲੜਕੇ ਦੇ ਨਾਨੇ ਜਾਂ ਮਾਮੇ ਨੂੰ ਵੀ ਜ਼ਰੂਰ ਇਹਨਾਂ ਨੂੰ ਬੱਚਾ ਜਿਹੜਾ ਇਹਨਾਂ ਦਾ ਪੋਤਾ ਇਹਨਾਂ ਨੂੰ ਮਿਲਾਇਆ ਜਾਵੇ। ਠੀਕ ਆ, ਠੀਕ ਆ, ਰਹਿਣਾ ਉਹਨੇ ਕਿੱਥੇ, ਬੱਚੇ ਦਾ ਡਿਸੀਜਨ ਆ, ਉੱਥੇ ਨਾਨਕਿਆਂ ਦੇ ਰਹਿਣਾ, ਦਾਦਕਿਆਂ ਦੇ ਰਹਿਣਾ, ਇਹ ਅਗਲੀਆਂ ਗੱਲਾਂ, ਪਰ ਜੋ ਲਿਖ ਦਿੱਤਾ ਗਿਆ ਉਹਦੇ ਤੇ ਜੇ ਇਹ ਪਰਿਵਾਰ ਖਰਾ ਖੜਾ ਵੀ ਅਸੀਂ ਕੋਈ ਗੱਲ ਨਹੀਂ ਕਰਾਂਗੇ, ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ, ਪਰ ਬੱਚਾ ਜਿਹੜਾ ਹੈਗਾ ਪੋਤਾ ਉਹ ਸਾਨੂੰ ਮਿਲਾ ਦਿੱਤਾ ਜਾਵੇ ਤਾਂ ਜ਼ਰੂਰ ਇਹ ਕਰਨਾ ਚਾਹੀਦਾ ਉੱਥੋਂ ਦੇ ਪੰਚਾਇਤ ਨੂੰ ਜਾਂ ਉੱਥੋਂ ਦੇ ਜਿਹੜੇ ਕੋਈ ਮੋਹਤਬਾਰ ਬੰਦੇ ਇਹਨਾਂ ਦੇ ਰੌਲੇ ਦੇ ਵਿੱਚ ਪਏ ਸੀ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਉਧਰਲੇ ਪਾਸਿਓਂ, ਇੱਧਰਲੇ ਪਾਸਿਓਂ ਤਾਂ ਚਲੋ ਆਪਣੀ ਮੈਂਬਰ ਨਾਲ ਗੱਲਬਾਤ ਹੋ ਹੀ ਗਈ ਆ, ਉਧਰਲੇ ਪਾਸਿਓਂ ਵੀ ਕੋਸ਼ਿਸ਼ ਕਰਨ ਜਿਹੜੇ ਮੋਹਤਬਾਰ ਬੰਦੇ ਆ ਕਿ ਇਸ ਪਰਿਵਾਰ ਨੂੰ ਪੋਤੇ ਨੂੰ ਮਿਲਾਇਆ ਜਾਵੇ। ਬਹੁਤ ਜ਼ਿਆਦਾ ਸਦਮੇ ਦੇ ਵਿੱਚ ਇਹ ਪਰਿਵਾਰ ਆ ਜਿਹੜੇ ਬੇਬੇ ਬਾਪੂ, ਕਿਉਂਕਿ ਇਕੱਲੇ ਰਹਿੰਦੇ ਆ, ਮੁੰਡਾ ਜਿਹੜਾ ਉਹ ਫਰਾਂਸ ਦੇ ਵਿੱਚ ਆ ਹਨਾ, ਤੇ ਇਸੇ ਕਰਕੇ ਇਹ ਗੱਲ ਨੂੰ, ਇਸ ਦੁੱਖ ਨੂੰ ਜਿਹੜਾ ਉਹ ਸਮਝਿਆ ਜਾਵੇ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। Jaskarnsinghmaluka, ਧੰਨਵਾਦ ਜੀ।